ਤੇ ਲਓ ਵੀ, ਜਿਵੇਂ ਆ ਲੇਡੀ ਦੇਖ ਸਕਦੇ ਹੋ ਨਾ, ਡੇਢ ਡੇਢ ਸੌ ਰੁਪਏ ਦੀ। ਤੇ ਸਿਆਲਾਂ ਦਾ ਜਿਹੜਾ ਕੱਪੜਾ ਉਹ ਮਾਰਕੀਟ ਦੇ ਵਿੱਚ ਆ ਚੁੱਕਿਆ, ਸੇਲ ਦੇ ਵਿੱਚ ਆ ਚੁੱਕਿਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਆ ਸੂਟ ਆ ਗਏ ਬਾਈ, ਸੂਟ ਕਿਤਨੇ ਕਾ ਹੈ ਜੀ? ਢਾਈ ਸੌ, ਤਿੰਨ ਸੌ ਐਵੇਂ ਦਾ ਸਾਰੇ ਤੁਹਾਨੂੰ ਜਿਹੜੇ ਸੂਟ ਮਿਲ ਜਾਣਗੇ। ਹਾਂਜੀ, ਠੀਕ ਹੈ ਜੀ।
ਸਾਢੇ ਚਾਰ ਸੌ ਰੁਪਏ ਰੇਟ ਹੈ ਇਹਦਾ। ਅਸੀਂ ਡਿਸਕਾਊਂਟ ਸੇ ਲਿੱਤੀ ਹੈ ਦੋ ਸੌ ਰੁਪਏ, ਠੀਕ ਹੈ ਜੀ। ਆਹ ਦੇਖੋ, ਹਾਂਜੀ, ਆ ਆ ਆ ਮੈਮ ਨੇ ਦੋ ਸੌ ਦੇ ਲੈ ਲਈ।
ਦੋ ਸੌ ਰੁਪਏ ਜਿਹੜੀ ਮਰਜ਼ੀ ਲੈ ਲੈਣਾ। ਠੀਕ ਹੈ ਜੀ, ਓਕੇ ਜੀ, ਓਕੇ।
ਇਹ ਮਹਿੰਗਾਈ ਤੋਂ ਬਚ ਗਏ ਨੇ।
ਲਓ ਵੀ, ਤੁਸੀਂ ਦੇਖ ਸਕਦੇ ਹੋ, ਬਾਕੀ ਉਧਰ ਲੱਗੇ ਹੋਏ ਨੇ ਸਾਰੇ।
ਉਹ ਲੱਗੇ ਡਿਸਪਲੇ ਹੋਏ ਪਏ ਨੇ ਸਾਰੇ। ਆਹ ਸਟੋਲ ਸੂਟ ਹੈ ਪੰਜ ਪੰਜ ਸੌ ਰੁਪਏ, ਗਰਮ ਮਾਲ।
ਠੀਕ ਹੈ ਜੀ, ਠੀਕ ਹੈ ਜੀ। ਆਹ ਪੰਜ ਪੰਜ ਸੌ ਰੁਪਏ ਆ ਗਏ। ਲਓ ਜੀ, ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਾਹੀ ਸ਼ਹਿਰ ਪਟਿਆਲੇ, ਤੇ ਸ਼ਹਿਰ ਪਟਿਆਲੇ ਹਰੇਕ ਐਤਵਾਰ ਨੂੰ ਬਹੁਤ ਵੱਡੀ ਕੱਪੜਿਆਂ ਦੀ ਸੇਲ ਲੱਗਦੀ ਆ। ਤੇ ਤੁਹਾਨੂੰ ਸਾਰੀ ਅੱਜ ਆਪਾਂ ਸੇਲ ਦਿਖਾਵਾਂਗੇ, ਕਿਹੜਾ ਕਿਹੜਾ ਕੱਪੜਾ ਸੇਲ ਦੇ ਵਿੱਚ ਆ ਗਿਆ, ਮਤਲਬ ਵੀ ਸਿਆਲ ਦਾ ਕੱਪੜਾ ਸਾਰਾ ਆ ਗਿਆ। ਤਾਂ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ, ਤੁਹਾਨੂੰ ਸ਼ਹਿਰ ਪਟਿਆਲੇ ਦੀ ਆਪਾਂ ਅੱਜ ਸਾਰੀ ਸੇਲ ਦਿਖਾਵਾਂਗੇ। ਲਓ ਜੀ, ਆਪਾਂ ਪਟਿਆਲੇ ਦੇ ਅਦਾਲਤ ਬਾਜ਼ਾਰ ਵਿੱਚ ਪਹੁੰਚ ਚੁੱਕੇ ਹਾਂ ਤੇ ਇੱਥੋਂ ਇਹ ਜਿਹੜੀ ਸੇਲ ਆ ਸਾਰੀ ਸਟਾਰਟ ਹੋ ਜਾਂਦੀ ਆ ਚੌਂਕ ਤੋਂ। ਤੇ ਅੱਜ ਆਪਾਂ ਤੁਹਾਨੂੰ ਸਾਰੀ ਇਹ ਸੇਲ ਦਿਖਾਵਾਂਗੇ ਸ਼ਹਿਰ ਪਟਿਆਲੇ ਦੀ, ਤੇ ਬਹੁਤ ਇਕੱਠ ਹੈ ਸੇਲ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਹਰੇਕ ਐਤਵਾਰ ਨੂੰ ਜਿਹੜੀ ਇਹ ਸੇਲ ਲੱਗਦੀ ਆ। ਤੇ ਲਓ ਵੀ, ਜਿਵੇਂ ਆ ਲੇਡੀ ਦੇਖ ਸਕਦੇ ਹੋ ਨਾ, ਡੇਢ ਡੇਢ ਸੌ ਰੁਪਏ ਦੀ। ਤੇ ਸਿਆਲਾਂ ਦਾ ਜਿਹੜਾ ਕੱਪੜਾ ਉਹ ਮਾਰਕੀਟ ਦੇ ਵਿੱਚ ਆ ਚੁੱਕਿਆ, ਸੇਲ ਦੇ ਵਿੱਚ ਆ ਚੁੱਕਿਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਇਕੱਠ ਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਆ ਗਏ ਜਿਵੇਂ ਟਾਵਲ ਵਗੈਰਾ ਆ ਗਏ ਹੈ ਨਾ, ਤੇ ਐਵੇਂ ਦੇ ਤੁਹਾਨੂੰ ਟਾਵਲ ਮਿਲ ਜਾਣਗੇ ਬਹੁਤ। ਲਓ ਵੀ, ਤੇ ਬਾਕੀ ਛੋਟੇ ਹੀ ਮਿਲ ਜਾਣਗੇ ਜਿਵੇਂ ਬਾਈ ਕੋ ਹੈਗੇ ਨੇ ਨਾ। ਤੇ ਬਾਕੀ ਅੱਗੇ ਆਹ ਦੇਖੋ ਸਾਰਾ ਹੈ ਨਾ, ਤੇ ਐਵੇਂ ਤੁਹਾਨੂੰ ਸਾਰਾ ਸੇਲ ਦੇ ਵਿੱਚ ਜਿਹੜੀ ਕਲੈਕਸ਼ਨ ਦੇਖਣ ਨੂੰ ਮਿਲ ਜੂਗੀ। ਲਓ ਵੀ, ਲਓ ਵੀ, ਆਹ ਸੂਟ ਆ ਗਏ ਬਾਈ, ਸੂਟ ਕਿਤਨੇ ਕਾ ਹੈ ਜੀ? ਢਾਈ ਸੌ, ਤਿੰਨ ਸੌ ਐਵੇਂ ਦਾ ਸਾਰੇ ਤੁਹਾਨੂੰ ਜਿਹੜੇ ਸੂਟ ਮਿਲ ਜਾਣਗੇ। ਇਹ ਪ੍ਰਿੰਟਡ ਹੁੰਦੇ ਆ ਨਾ, ਪ੍ਰਿੰਟਡ, ਤੇ ਪ੍ਰਿੰਟਡ ਸੂਟ ਹੁੰਦੇ ਆ ਸਾਰੇ ਇਹ। ਤੇ ਬਹੁਤ ਸਾਰੀ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ ਨਾ, ਤੇ ਤੁਹਾਨੂੰ Sunday sale ਦੇ ਵਿੱਚ ਮਿਲ ਜੂਗੀ। ਤੇ ਬਾਕੀ ਆਹ ਦੇਖੋ ਸਾਰੇ ਤੁਸੀਂ ਦੇਖ ਸਕਦੇ ਹੋ ਨਾ। ਬਾਕੀ ਆਹ ਕੋਟੀਆਂ ਦੇਖੋ ਹੈ। ਲਓ ਜੀ, ਢਾਈ ਢਾਈ ਸੌ ਦੇ ਮਿਲ ਜਾਣਗੇ ਤੁਹਾਨੂੰ ਆਹ ਸਾਰੇ ਸੂਟ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਤੇ ਬਾਕੀ ਆਹ ਕੋਟੀਆਂ ਹੋ ਗਈਆਂ ਜਿਵੇਂ ਨਾ। ਤੇ ਬਾਕੀ ਸਿਆਲਾਂ ਦੇ ਕੱਪੜਾ ਬਹੁਤ ਜ਼ਿਆਦਾ ਹੈ, ਇਹ ਸੇਲ ਦੇ ਵਿੱਚ ਆ ਚੁੱਕਿਆ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਲਓ ਜੀ, ਐਵੇਂ ਦੀ ਤੁਹਾਨੂੰ ਸਾਰੀ ਜਿਹੜੀ ਕਲੈਕਸ਼ਨ ਆ ਉਹ ਦੇਖਣ ਨੂੰ ਮਿਲ ਜੂਗੀ, ਤੇ ਐਵੇਂ ਦੀਆਂ ਤੁਹਾਨੂੰ ਕੋਟੀਆਂ ਦੇਖਣ ਨੂੰ ਮਿਲ ਜਾਣਗੀਆਂ ਸਾਰੀਆਂ। ਲਓ ਜੀ, ਤੇ ਉਹੀ ਜਿਹੜਾ ਰੇਟ ਆ, ਮਤਲਬ ਵੀ ਦੋ ਸੌ, ਢਾਈ ਸੌ ਨਾ, ਇੰਨੇ ਕੁ ਪ੍ਰਾਈਸ ਦੇ ਤੁਹਾਨੂੰ ਜਿਹੜਾ ਸਾਰਾ ਇਹ ਕੱਪੜਾ ਇਹ ਸੇਲ ਦੇ ਵਿੱਚੋਂ ਮਿਲ ਜੂਗਾ। ਬਾਕੀ ਆਹ ਦੇਖੋ ਸਾਰਾ ਹਨਾ। ਤੇ ਇਹ ਲੇਡੀਜ਼ ਹੈ ਭਈਆ ਸਭ, ਕਿਆ ਪ੍ਰਾਈਜ਼ ਹੈ ਇਨਕਾ, ਕਿਆ ਪ੍ਰਾਈਜ਼ ਹੈ? ਤੇ ਆਹ ਢਾਈ ਸੌ ਦਾ ਜੀ। ਲਓ ਜੀ, ਤੇ ਆਹ ਲੋਅਰਾਂ ਆ ਗਈਆਂ ਜਿਵੇਂ ਹਨਾ, ਤੇ ਸਿਆਲੂ ਲੋਅਰਾਂ ਆ ਗਈਆਂ ਅੱਗੇ। ਤੇ ਬਾਕੀ ਆਹ ਸੂਟ ਆ ਗਏ, ਤੇ ਐਵੇਂ ਦੀ ਬਹੁਤ ਸਾਰੀ ਕਲੈਕਸ਼ਨ ਜਿਹੜੀ ਤੁਹਾਨੂੰ ਦੇਖਣ ਨੂੰ ਮਿਲ ਜੂ। ਤੇ ਪੰਜਾਬੀ ਜੁੱਤੀ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਤੇ ਹਰੇਕ ਐਤਵਾਰ ਨੂੰ ਇਹ ਸੇਲ ਅਦਾਲਤ ਬਾਜ਼ਾਰ ਦੇ ਵਿੱਚ ਲੱਗਦੀ ਹੈ ਨਾ, ਤੇ ਤੁਸੀਂ ਆ ਕੇ ਇਹ ਸੇਲ ਦੇਖ ਸਕਦੇ ਹੋ। ਤੇ ਆ ਕੇ ਜਿਵੇਂ ਅੱਗੇ ਬੂਟ ਆ ਗਏ। ਲਓ ਜੀ,
ਭਾਈ ਸੇਲ ਲੱਗੀ ਹੈ ਜੀ ਪੰਦਰਾਂ ਸੌ।
ਹਾਂ ਜੀ ਹਾਂ। ਤੇ ਆ ਜਿਵੇਂ ਬੂਟ ਹੋ ਗਏ ਨਾ, ਲੇਡੀਜ਼ ਹੈ?
ਬੂਟ ਹੋ ਗਏ ਲੇਡੀਜ਼
ਲੇਡੀਜ਼ ਠੀਕ ਹੈ, ਓਕੇ। ਕਿਆ ਪ੍ਰਾਈਜ਼ ਹੈ ਇਨਕਾ?
ਢਾਈ ਸੌ।
ਢਾਈ ਸੌ। ਲਓ ਜੀ। ਬਾਕੀ ਐਵੇਂ ਤੁਸੀਂ ਦੇਖ ਸਕਦੇ ਹੋ ਨਾ, ਤੇ ਕਾਫੀ ਵੱਡੀ ਮਾਰਕੀਟ ਹੈ ਇਹ ਸ਼ਹਿਰ ਪਟਿਆਲੇ ਦੀ, ਤੇ ਹਰੇਕ ਐਤਵਾਰ ਨੂੰ ਇੱਥੇ ਬਹੁਤ ਵੱਡੀ ਸੇਲ ਲੱਗਦੀ ਆ। ਲਓ ਜੀ, ਤੇ ਆਹ ਦੇਖੋ ਅੱਗੇ ਹੈ ਨਾ, ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਆਹ ਦੇਖੋ ਸਾਰਾ ਇੱਧਰ। ਲਓ ਜੀ, ਐਵੇਂ ਦਾ ਸਾਰਾ ਤੁਹਾਨੂੰ ਕੱਪੜਾ ਜਿਹੜਾ ਉਹ ਦੇਖਣ ਨੂੰ ਮਿਲ ਜੂਗਾ ਤੇ ਸ਼ਹਿਰ ਪਟਿਆਲੇ ਦੇ ਅਦਾਲਤ ਬਾਜ਼ਾਰ ਦੇ ਵਿੱਚੋਂ। ਲਓ ਜੀ, ਭਈਆ ਕਿਆ ਪ੍ਰਾਈਜ਼ ਹੈ ਇਨਕਾ? ਲਓ ਜੀ, ਛੇ ਸੌ ਰੁਪਏ ਦਾ ਸੂਟ ਹੈ ਇਹ, ਤੇ ਬਾਕੀ ਅਲੱਗ-ਅਲੱਗ ਰੇਟ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਬਾਕੀ ਤੇ ਕੁੜਤੇ, ਲਓ ਜੀ, ਲਓ ਜੀ, ਤੇ ਜਿਵੇਂ ਆਹ ਕੁੜਤੇ ਦੇਖ ਸਕਦੇ ਹੋ ਨਾ ਲੇਡੀਜ਼, ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ।
ਭਾਜੀ ਇਹ ਜਿਹੜੇ ਆਪਾਂ ਸੇਲ ਲਾਈ ਹੋਈ ਆ ਪੰਦਰਾਂ ਪਰਸੈਂਟ।
ਲਓ ਜੀ, ਤੇ ਆਹ ਸਿਆਲੂ ਕੱਪੜਾ ਆ ਗਿਆ ਜਿਵੇਂ ਨਾ। ਲਓ ਵੀ, ਸਾਰਾ ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਕੋਟੀ ਆ ਗਈ, ਕੋਟੀ ਆ ਭਈਆ ਕੋਟੀ। ਲਓ ਜੀ, ਕੀ ਪ੍ਰਾਈਜ਼ ਹੈ ਇਹਨਾਂ ਦਾ? ਡੇਢ ਸੌ। ਤੇ ਡੇਢ ਡੇਢ ਸੌ ਰੁਪਏ ਦੇ ਤੁਹਾਨੂੰ ਮਿਲ ਜਾਣਗੇ। ਲੇਡੀਜ਼ ਹੈ ਲੇਡੀ, ਠੀਕ ਹੈ। ਤੇ ਲੇਡੀ ਦਾ ਲੇਡੀ ਦੀ ਕਲੈਕਸ਼ਨ ਜੇ ਆਪਾਂ ਗੱਲ ਕਰੀਏ, ਲੇਡੀ ਦੀ ਕਲੈਕਸ਼ਨ ਤੁਹਾਨੂੰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਜੂਗੀ ਜੇ ਆਪਾਂ ਗੱਲ ਕਰੀਏ। ਤੇ ਲਓ ਵੀ, ਤੇ ਆਹ ਦੇਖੋ ਜਿਵੇਂ ਹੈ ਨਾ, ਤੇ ਐਵੇਂ ਦੀ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਆ ਜਿਹੜੀ ਉਹ ਦੇਖਣ ਨੂੰ ਮਿਲ ਜੂਗੀ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਪਰਸ ਹੋ ਗਏ ਜਿਵੇਂ ਹੈ ਨਾ, ਬੈਲਟਾਂ ਹੋ ਗਈਆਂ, ਐਨਕਾਂ ਹੋ ਗਈਆਂ, ਤੇ ਐਵੇਂ ਵੀ ਬਹੁਤ ਸਾਰੀ ਤੁਹਾਨੂੰ ਜਿਹੜੀ ਵੈਰਾਈਟੀ ਆ ਉਹ ਸੇਲ ਦੇ ਵਿੱਚ ਦੇਖਣ ਨੂੰ ਮਿਲ ਜੂਗੀ। ਬਾਕੀ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ। ਤੇ ਪੰਜਾਬੀ ਜੁੱਤੀ ਤੁਸੀਂ ਦੇਖ ਸਕਦੇ ਹੋ ਨਾ, ਤੇ ਪੰਜਾਬੀ ਜੁੱਤੀ ਦੀ ਬਹੁਤ ਸਾਰੀ ਜਿਹੜੀ ਕਲੈਕਸ਼ਨ ਆ ਉਹ ਦੇਖ ਸਕਦੇ ਹੋ।
ਮੈਡਮ ਆ ਲੈ ਲਓ ਜੀ ਬਲੈਕ,
ਪੰਜਾਬੀ ਜੁੱਤੀ ਦੀ ਬਹੁਤ ਕਲੈਕਸ਼ਨ ਤੁਹਾਨੂੰ ਮਿਲ ਜੂਗੀ ਤੇ ਹਰ ਇੱਕ ਤਰ੍ਹਾਂ ਤੁਹਾਨੂੰ ਸਾਈਜ਼ ਮਿਲ ਜੂਗਾ ਨਾ।
ਠੀਕ ਹੈ ਜੀ, ਪਾ ਕੇ ਰੱਖੋ।
ਲਓ ਵੀ, ਤੇ
ਇਹ ਸਰ ਸਾਡੀ ਨਾ ਖੁਦ ਦੀ ਮੈਨੂਫੈਕਚਰਿੰਗ ਹੈ ਜੀ, ਅਸੀਂ ਇਹਨੂੰ ਖੁਦ ਬਣਾ ਕੇ ਵੇਚਦੇ ਹਾਂ ਜੀ।
ਠੀਕ ਆ ਜੀ, ਓਕੇ ਜੀ,
ਜਿਵੇਂ ਲੈਦਰ ਦੀ ਹੈਗੀ, ਰਾਜਸਥਾਨ ਦੀ ਜੁੱਤੀਆਂ ਹੈ, ਰਾਜਸਥਾਨ ਦੇ ਲੇਬਰ ਬੈਠੇ ਹੁੰਦੀ ਆ, ਤੇ ਅਸੀਂ ਇਹਨਾਂ ਨੂੰ ਖੁਦ ਬਣਾ ਕੇ ਵੇਚਦੇ ਹਾਂ ਜੀ।
ਹਾਂਜੀ, ਠੀਕ ਆ ਜੀ, ਓਕੇ ਸਰ,
ਇਹ ਸਾਡੇ ਖੁਦ ਦੀ ਬਣਾਈ, ਟੀ ਪੀ ਆਰ ਸੋਲ ਲੱਗਿਆ ਹੋਇਆ, ਸਾਰਾ ਕੱਲਾ ਕੱਲਾ ਪੀਸ ਲੱਗਿਆ ਹੋਇਆ।
ਠੀਕ ਆ ਜੀ, ਓਕੇ ਸਰ,
ਅਸੀਂ ਵੈਸੇ ਸ਼ਾਪ ਤੋਂ ਲੈਂਦੇ ਹਾਂ, ਬਾਏ ਕਰਦੇ ਨੂੰ ਸਾਢੇ ਚਾਰ ਸੌ ਰੁਪਏ ਰੇਟ ਹੈ ਇਹਦਾ, ਅਸੀਂ ਡਿਸਕਾਊਂਟ ਸੇ ਲਿੱਤੀ ਹੈ ਦੋ ਸੌ ਰੁਪਏ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਆਹ ਦੇਖੋ, ਹਾਂਜੀ, ਹਾਂ ਹਾਂ, ਆਹ ਮੈਮ ਨੇ ਦੋ ਸੌ ਦੇ ਲੈ ਲਈ।
ਦੋ ਸੌ ਰੁਪਏ ਜੀ, ਜਿਹੜੀ ਮਰਜ਼ੀ ਲੈ ਲੈਣਾ। ਠੀਕ ਹੈ ਜੀ, ਓਕੇ ਜੀ, ਓਕੇ।
ਇਹ ਮਹਿੰਗਾਈ ਤੋਂ ਬਚ ਗਏ ਨੇ, ਆਹ ਮਹਿੰਗਾਈ ਤੋਂ ਬਚ ਗਏ। ਸਰੋਂ ਦਾ ਤੇਲ ਮਹਿੰਗਾ, ਪੈਟਰੋਲ ਮਹਿੰਗਾ, ਪ੍ਰਾਪਰਟੀ ਮਹਿੰਗੀ, ਸੋਨਾ ਮਹਿੰਗਾ, ਸਿਰਫ ਜੁੱਤੀ ਸਸਤੀ ਆ।
ਹੂੰ ਹੂੰ ਸਹੀ ਗੱਲ ਆ। ਠੀਕ ਆ ਜੀ,
ਸਾਡੀ ਸ਼ਾਪ ਅਦਾਲਤ ਬਾਜ਼ਾਰ 'ਚ ਲੱਗਦੀ ਆ।
ਓਕੇ ਜੀ।
ਮੇਰਾ ਫੇਸ ਦਿਖਾਓ ਨਾਲ,
ਲਓ ਜੀ,
ਸਾਰੀ ਦੋ ਸੌ ਰੁਪਏ ਸੇਲ ਆ।
ਓਕੇ। ਲਓ ਵੀ, ਆਹ ਸਾਰੀ ਜਿਹੜੀ ਜੁੱਤੀ ਆ ਬਾਈ ਉਹ ਕਹਿੰਦੇ ਦੋ ਸੌ ਰੁਪਏ ਆ।
ਹਾਂਜੀ, ਆਹ ਦੇਖੋ ਕਿਵੇਂ ਰਸ਼ ਲੱਗ ਰਿਹਾ, ਲੋਕੀ ਕਿਤੇ ਉੱਪਰ ਚੜੇ ਹੋਏ ਨੇ ਜਿਵੇਂ ਮਿਠਾਈ ਵਿਕਦੀ ਦੀਵਾਲੀ ਤੇ।
ਤੇ ਹੂੰ ਸਹੀ ਗੱਲ ਆ, ਸਹੀ ਗੱਲ। ਓਕੇ, ਲਓ ਜੀ, ਅੱਗੇ ਚੱਲਦੇ ਆ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆ ਤੁਹਾਨੂੰ ਹੋਰ।
Thank you sir.
ਤੇ ਜਿਵੇਂ ਅੱਗੇ ਜੁੱਤੀ ਦੇਖੋ ਨਾ, ਜਿਵੇਂ ਬਾਈ ਨੇ ਦੱਸਿਆ ਵੀ ਤੈਨੂੰ ਚਾਰ ਸੌ ਦੀ ਮਿਲੂਗੀ ਤੇ ਇੱਥੇ ਸਿਰਫ ਦੋ ਸੌ ਰੁਪਏ ਦੀ ਹੈ ਨਾ। ਬਾਕੀ ਸਿਆਲਾਂ ਦਾ ਸਟੱਫ ਕਾਫੀ ਆ ਗਿਆ, ਜਿਵੇਂ ਸਿਆਲਾਂ ਤੁਸੀਂ ਲੇਡੀਜ਼ ਦੀ ਤੁਸੀਂ ਕੋਟੀਆਂ ਦੇਖ ਸਕਦੇ ਹੋ ਨਾ। ਤੇ ਬਾਕੀ ਆਹ ਦੇਖੋ ਅੱਗੇ ਹੈ ਨਾ। ਲਓ ਵੀ, ਤੇ ਆਹ ਆ ਗਏ ਕੋਟ। ਲਓ ਵੀ, ਆਹ ਡੇਢ ਡੇਢ ਸੌ ਬਾਬੇ ਨੇ ਕਹਿੰਦੇ ਡੇਢ ਡੇਢ ਸੌ ਜੀ।
डेढ़ सौ रुपये जी, डेढ़ सौ रुपये टॉप।
ਲਓ ਜੀ, ਡੇਢ ਸੌ ਰੁਪਏ ਦਾ ਟੌਪ। ਤੇ ਬਾਕੀ ਆਹ ਜਾਕਟਾਂ ਆ ਗਈਆਂ। ਲਓ ਵੀ, ਆਹ ਜਾਕਟਾਂ। क्या है प्राइस है भैया इनका? क्या प्राइस है?
ਚਾਰ ਸੌ। ਲਓ ਜੀ, ਚਾਰ ਚਾਰ ਸੌ ਰੁਪਏ ਦੇ ਤੁਹਾਨੂੰ ਮਿਲ ਜਾਣਗੇ ਐਵੇਂ ਦੇ ਕੋਟ, ਐਵੇਂ ਦੇ ਸਾਰਾ ਕੁਝ ਮਿਲ ਜੂਗਾ। ਤੇ ਲਓ ਵੀ, ਆਹ ਦੇਖੋ ਸਾਰਾ ਹੈ ਨਾ। ਤੇ ਅੱਗੇ ਤੁਹਾਨੂੰ ਐਵੇਂ ਦੀ ਬਹੁਤ ਸਾਰੀ ਕਲੈਕਸ਼ਨ ਲੇਡੀਜ਼ ਦੀ ਦੇਖਣ ਨੂੰ ਮਿਲ ਜੂਗੀ ਹੈ ਨਾ। ਤੇ ਬਾਕੀ ਐਵੇਂ ਦੇ ਕੁੜਤੇ, ਲਓ ਵੀ, ਤੇ ਆਹ ਪੈਂਟਾਂ ਹੋ ਗਈਆਂ ਜਿਵੇਂ। ਬਾਕੀ ਲਓ ਵੀ, ਐਵੇਂ ਦੇ ਤੁਹਾਨੂੰ ਸੂਟ ਹੈ ਨਾ। ਆਹ ਦੇਖੋ ਜਿਵੇਂ ਆਹ ਪਈ ਆ ਕਲੈਕਸ਼ਨ ਹੈ ਨਾ। ਲਓ ਵੀ, ਤੇ ਐਵੇਂ ਦਾ ਤੁਹਾਨੂੰ ਸਾਰਾ ਜਿਹੜਾ ਕੱਪੜਾ ਲੈ ਉਹ ਦੇਖਣ ਨੂੰ ਮਿਲ ਜੂਗਾ। ਤੇ ਐਵੇਂ ਦਾ ਬਹੁਤ ਤੁਹਾਨੂੰ ਕਲੈਕਸ਼ਨ ਜਿਹੜੀ ਕੱਪੜੇ ਦੀ ਉਹ ਸੇਲ ਦੇ ਵਿੱਚ ਦੇਖਣ ਨੂੰ। ਕਿਆ ਪ੍ਰਾਈਜ਼ ਹੈ ਬਈ ਇਨਕਾ? ਛੇ ਸੌ ਰੁਪਏ ਦਾ ਜੀ। ਸੂਟ ਹੈ, ਸੂਟ ਨਾ, ਤੇ ਸੂਟ ਹੈ ਇਹ। ਲਓ ਜੀ, ਤੇ ਬਾਕੀ ਅੱਗੇ ਲੇਡੀ ਦੀ ਕਲੈਕਸ਼ਨ ਦੇਖ ਸਕਦੇ ਹੋ ਨਾ ਸਿਆਲਾਂ ਦੀ। ਤੇ ਰੇਟ ਉਹੀ ਆ ਨਾ ਵੀ ਮੈਂ ਜਿਵੇਂ ਰੇਟ ਤੁਹਾਨੂੰ ਦੱਸਤਾ ਵੀ ਇੰਨੀ ਕੁ ਰੇਂਜ ਦੇ ਵਿੱਚ ਤੁਹਾਨੂੰ ਇੱਥੇ ਜਿਹੜਾ ਸਾਰੀ ਕਲੈਕਸ਼ਨ ਆ ਉਹ ਪਟਿਆਲੇ ਦੇ ਅਦਾਲਤ ਬਾਜ਼ਾਰ 'ਚ ਮਿਲ ਜਾਣੀ। ਤੇ ਉਹ ਦੇਖੋ ਬਾਈ ਉਧਰ, ਲਓ ਵੀ, ਲਓ ਵੀ, ਦੋ ਦੋ ਸੌ ਰੁਪਏ। ਲਓ ਵੀ, ਦੋ ਦੋ ਸੌ ਰੁਪਏ ਚੱਕੋ ਵੀ। ਬਾਕੀ ਆਹ ਦੇਖੋ ਨਾ, ਸਿਆਲਾਂ ਦਾ ਸਟੱਫ ਕਿੰਨਾ ਆ ਚੁੱਕਿਆ। ਲਓ ਵੀ, ਤੇ Sunday sale ਦੇ ਵਿੱਚ ਹੀ ਸਭ ਕੁਝ ਇਹ ਮਿਲਦਾ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਤੇ ਬਾਕੀ ਆਹ ਦੇਖੋ ਸਾਰੇ ਇੱਧਰ ਨਾ। ਲਓ ਵੀ, ਜਰਾਬਾਂ ਹੋ ਗਈਆਂ ਜਿਵੇਂ। ਤੇ ਅੱਗੇ ਚੱਲਦੇ ਹਾਂ। ਤੇ ਇਕੱਠ ਬਹੁਤ ਜ਼ਿਆਦਾ ਆ ਜੀ, ਜੇ ਆਪਾਂ ਗੱਲ ਕਰੀਏ ਬਾਜ਼ਾਰ ਦੇ ਵਿੱਚ, ਜਿਵੇਂ ਤੁਸੀਂ ਇਕੱਠ ਦੇਖ ਸਕਦੇ ਹੋ ਨਾ। ਲਓ ਵੀ, ਲਓ ਵੀ, ਅੱਗੇ ਵੀ ਤੁਸੀਂ ਦੇਖ ਸਕਦੇ ਹੋ ਤੇ ਕੱਪੜਾ ਬਹੁਤ ਜ਼ਿਆਦਾ ਹੈ ਨਾ। ਕੱਪੜਾ ਵੀ ਜਿੰਨਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਉਨਾ ਤੁਸੀਂ ਕਹੋਗੇ ਥੋੜ੍ਹਾ, ਜਿਵੇਂ ਆ ਇੱਦਾਂ ਦੀ ਕੁੜਤੀਆਂ ਤੁਹਾਨੂੰ ਮਿਲ ਜਾਣਗੀਆਂ ਨਾ। ਲਓ ਵੀ, ਕਿਆ ਪ੍ਰਾਈਜ਼ ਹੈ ਬਈ ਇਨਕਾ?
पाँच सौ रुपये सर, फुल सूट, दुपट्टा प्लाजो साथ।
ਪੰਜ ਸੌ ਦਾ ਫੁੱਲ ਸੂਟ। ਲਓ ਵੀ, ਦੁਪੱਟਾ ਫੁੱਲ ਸੂਟ ਆ ਬਾਈ ਕਹਿੰਦਾ।
ये आ जाएंगे पाकिस्तानी सूट इस ये सात सौ रुपये की रेंज में आएंगे, पंद्रह कलर पंद्रह डिजाइन मिल जाएंगे जी।
ਅੱਛਾ, ਪਾਕਿਸਤਾਨੀ ਆ ਗਿਆ। ਠੀਕ ਹੈ ਜੀ, ਪੰਦਰਾਂ ਡਿਜ਼ਾਈਨ ਮਿਲ ਜਾਣਗੇ ਬਾਈ ਕਹਿੰਦਾ, ਪੰਦਰਾਂ ਹੀ ਕਲਰ। ਤੇ ਇਹ ਸੱਤ ਸੌ ਦਾ।
ऐसे आजकल जेंट्स स्टॉल भी चल रही है, देखो पंजाब लुकिंग
ਓਕੇ, ਲਓ ਵੀ, ਇਹ ਜੈਂਟਸ ਦਾ ਨਾ।
जेंट्स है, कुर्ते पजामे के ऊपर वेयर करने ਲਈ।
ਹਾਂ, ਲਓ ਵੀ, ਪੰਜਾਬ ਲਿਖਿਆ ਉੱਪਰ ਭਾਈ। ਤੇ ਆਹ ਦੇਖੋ ਇੱਧਰ ਨਾ, ਕੁਝ ਐਵੇਂ ਦੀ ਕਲੈਕਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਤੇ ਲਓ ਵੀ, ਇੱਧਰ ਦੇਖੋ ਨਾ, ਤੇ ਜਿਵੇਂ ਆਹ ਪਏ ਨੇ ਸੂਟ ਹੈ ਬਈਆ, ਸੂਟ ਤਿੰਨ ਸੌ ਦਾ ਜੀ। ਲਓ ਵੀ, ਤਿੰਨ ਸੌ ਰੁਪਏ ਦਾ ਤੁਹਾਨੂੰ ਸੂਟ ਮਿਲ ਜੂਗਾ। ਕਿੰਨਾ, ਪੰਜ ਮੀਟਰ ਹੁੰਦਾ ਹੈ? ਤੇ ਪੰਜ ਮੀਟਰ ਹੁੰਦਾ ਜੀ ਇਹ। ਤੇ ਬਾਈ ਕਹਿੰਦਾ ਆਹ ਢਾਈ ਸੌ ਦਾ, ਆਹ ਵੀ ਢਾਈ ਸੌ ਦਾ। ਠੀਕ ਹੈ, ਤੇ ਢਾਈ ਢਾਈ ਸੌ ਰੁਪਏ ਦੇ ਤੁਹਾਨੂੰ ਮਿਲ ਜਾਣਗੇ। ਲਓ ਵੀ, ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਲਓ ਵੀ, ਤੇ ਐਵੇਂ ਦੀ ਸਾਰੀ ਇਹ ਜਿਹੜੀ ਸੇਲ ਆ ਸ਼ਹਿਰ ਪਟਿਆਲੇ ਦੇ ਵਿੱਚ ਲੱਗੀ ਹੋਈ ਆ। ਤੇ ਹਰੇਕ ਐਤਵਾਰ ਨੂੰ ਐਵੇਂ ਹੀ ਇਕੱਠ ਹੁੰਦਾ। ਤੇ ਹੁਣ ਸਿਆਲਾਂ ਦਾ ਕੱਪੜਾ ਆ ਗਿਆ, ਤਾਂ ਇਕੱਠ ਬਹੁਤ ਜ਼ਿਆਦਾ ਆ। ਤੇ ਰੇਟ ਮੈਂ ਤੁਹਾਨੂੰ ਦੱਸਤਾ ਵੀ ਕਿੰਨੇ ਕੁ ਰੇਂਜ ਤੱਕ ਤੁਹਾਨੂੰ ਜਿਹੜਾ ਕੱਪੜਾ ਉਹ ਬਾਜ਼ਾਰ ਦੇ ਵਿੱਚੋਂ ਜਾਂ ਸੇਲ ਦੇ ਵਿੱਚੋਂ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ। ਲਓ ਜੀ, ਤੇ ਆਹ ਦੇਖੋ ਨਾ, ਬੱਚਿਆਂ ਦੇ ਕੱਪੜੇ ਆ ਗਏ ਜਿਵੇਂ ਹਨਾ। ਤੇ ਆਹ ਸੂਟ ਆ ਗਏ ਹਨਾ, ਸੂਟ ਦੇਖ ਸਕਦੇ ਹੋ। ਲਓ ਵੀ, ਲਓ ਵੀ,
ਪੰਜ ਸੌ ਰੁਪਏ।
ਪੰਜ ਸੌ ਰੁਪਏ। ਲਓ ਵੀ ਠੀਕ ਹੈ, ਪੰਜ ਸੌ ਰੁਪਏ ਬਈ, ਕੋਈ ਵੀ ਲੈ ਲਓ ਤੇ ਕੋਈ ਵੀ ਤੁਸੀਂ ਲੈ ਲਓ ਪੰਜ ਸੌ ਰੁਪਏ। ਤੇ ਫੁਲਕਾਰੀ, ਲਓ ਵੀ, ਤੇ ਅੱਗੇ ਦੇਖ ਸਕਦੇ ਹੋ ਨਾ। ਲਓ ਜੀ, ਬਾਕੀ ਬਹੁਤ ਇਕੱਠ ਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਆਹ ਸ਼ਾਲ ਆ ਗਏ ਬਾਈ, ਸ਼ਾਲ। ਲਓ ਵੀ, ਤੇ ਆਹ ਪੂਰੀ ਆ ਗਈ ਹੈ ਨਾ, ਦੂਏ ਜੈਂਟਸ ਆ ਵੀ, ਜੈਂਟਸ ਹੈ। ਠੀਕ ਹੈ, ਠੀਕ। ਕਿਆ ਪ੍ਰਾਈਸ ਹੈ ਇਨਕਾ? ਦੋ ਸੌ। ਤੇ ਸਿਰਫ ਦੋ ਸੌ ਰੁਪਏ 'ਚ ਮਿਲ ਜੂ ਤੁਹਾਨੂੰ। ਲਓ ਜੀ, ਤੇ ਅੱਗੇ ਜਵੈਲਰੀ ਦੇਖ ਸਕਦੇ ਹੋ ਨਾ। ਤੇ ਬਾਕੀ ਆ ਸੂਟ ਆ ਗਏ। ਲਓ ਜੀ, ਲੇਡੀਜ਼ ਸੂਟ ਆ ਗਏ। ਕਿਆ ਪ੍ਰਾਈਸ ਹੈ ਬਈ ਇਨਕਾ? ਪੰਜ ਸੌ ਰੁਪਏ। ਤੇ ਪੰਜ ਸੌ ਰੁਪਏ ਬਾਈ ਕਹਿੰਦਾ, ਜਿਹੜਾ ਮਰਜੀ। ਲਓ ਵੀ, ਪੰਜ ਸੌ ਰੁਪਏ ਬਾਈ ਕਹਿੰਦਾ। ਤੇ ਦੇਖ ਸਕਦੇ ਹੋ ਤੁਸੀਂ ਕਲੈਕਸ਼ਨ ਹੈ ਨਾ। ਲਓ ਜੀ, ਤੇ ਅੱਗੇ ਲੇਡੀ ਦਾ ਸਟਾਫ ਆ ਗਿਆ ਨਾ, ਲੇਡੀ ਦੇ ਸ਼ਾਲ ਆ ਗਏ ਜਿਵੇਂ ਆ ਪਏ ਨੇ ਹਨਾ। ਲਓ ਵੀ, ਐਵੇਂ ਐਵੇਂ ਢੇਰ ਲੱਗੇ, ਢੇਰਾਂ ਦੇ ਢੇਰ ਪਏ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਤੇ ਐਵੇਂ ਬਹੁਤ ਸਾਰੀ ਤੁਹਾਨੂੰ ਕਲੈਕਸ਼ਨ ਆ ਜਿਹੜੀ ਉਹ ਦੇਖਣ ਨੂੰ ਮਿਲ ਜੂਗੀ। ਲਓ ਜੀ, ਤੇ ਅੱਗੇ ਆ ਗਿਆ। ਲਓ ਵੀ,
जी, आ देखो pure georgette, pure georgette only for five hundred full suit.
pure georgette. ਲਓ ਲਓ ਵੀ, ਚੱਕੋ ਵੀ pure georgette।
Which one?
ਇਹ Sunday sale ਹੀ ਹੋਤਾ ਹੈ?
Ji Sunday sale, only for Sunday.
okay Okay.
Which one? आयो अंदर और भी डिजाइन मिल जाएंगे।
ਤੇ ਲਓ ਵੀ, ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ। ਲਓ ਵੀ, ਆਹ ਆ ਗਿਆ ਸਿਆਲਾਂ ਦਾ, ਜਿਵੇਂ ਬਾਈ ਕੋਲ ਸਿਆਲਾਂ ਦੀ ਹੈ ਨਾ। ਲੈ ਵੀ, ਕੀ ਰੇਟ ਆ ਬਾਈ ਇਹਨਾਂ ਦਾ?
डेढ़ सौ ਵੀਰੇ, ਤੇਰੇ ਵਾਸਤੇ ਸੌ ਲਾ ਦਾਂਗੇ।
ਲਓ ਵੀ, ਡੇਢ ਸੌ। ਲੈ ਬਾਈ ਕਹਿੰਦਾ ਤੇਰੇ ਵਾਸਤੇ ਸੌ ਲਾ ਦਾਂਗੇ। ਹੋਰ ਦੱਸੋ, ਜੇ ਕੋਈ ਵੀਡੀਓ ਦੇਖ ਕੇ ਆਇਆ ਉਹਨੂੰ ਲਾ ਦੇਗਾ ਸੌ?
ਹਾਂ ਹਾਂ,
ਜੇ ਕੋਈ ਵੀਡੀਓ ਦੇਖ ਕੇ ਆਵੇ ਸੌ ਕਰ ਦੇਗਾ ਉਹਨੂੰ? ਬਸ ਠੀਕ ਹੈ। ਲੈ ਬਾਈ ਕੋ ਆ ਜਾਇਓ ਬਾਈ। ਬਾਈ ਕਹਿੰਦਾ ਕੋਈ ਵੀਡੀਓ ਦੇਖ ਕੇ ਉਹਨੂੰ ਸੌ ਰੁਪਏ ਦੇ ਦੂੰਗਾ। ਹੋਰ ਦੱਸੋ। ਲਓ ਜੀ, ਹੈਂ, ਅੱਛਾ, ਲਓ ਵੀ ਦਿਖਾ ਦਿੰਦੇ ਆ।
ਆਰਟੀਕਲਸ ਵਧੀਆ।
ਲੈ ਇਹ ਇਹਦਾ ਕੀ ਪ੍ਰਾਈਸ ਆ?
ਇਹ ਤਿੰਨ ਸੌ ਵੀਰੇ।
ਇਹ ਤਿੰਨ ਸੌ ਆ, ਠੀਕ ਆ। ਲਓ ਜੀ, ਤੇ ਅੱਗੇ ਚੱਲਦੇ ਆ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆ ਹੋਰ ਸਾਰੀ ਇਹ ਮਾਰਕੀਟ ਆਪਾਂ ਤੇ ਸਾਰੀ ਸੇਲ। ਤੇ ਸੇਲ ਤਾਂ ਕਾਫੀ ਵੱਡੀ ਆ ਨਾ, ਜੇ ਮੈਂ ਗੱਲ ਕਰਾਂ ਬਹੁਤ ਵੱਡੀ ਇਹ ਸੇਲ ਆ। ਤੇ ਇੰਨਾ ਕੁ ਰੇਟ ਤੁਹਾਨੂੰ ਇੱਥੇ ਕੱਪੜੇ ਦਾ ਮਿਲ ਜੂਗਾ ਜਿੰਨਾ ਕੁ ਮੈਂ ਤੁਹਾਨੂੰ ਦੱਸਿਆ ਵੀ ਇਹੀ ਮਤਲਬ ਤੁਹਾਨੂੰ ਤਕਰੀਬਨ ਸੰਡੇ ਸੇਲ ਦੇ ਵਿੱਚ ਦੇਖਣ ਨੂੰ ਮਿਲ ਜੂਗਾ। ਲਓ ਵੀ, ਬਾਕੀ ਆਹ ਇੱਧਰ ਗੁੱਟ ਬਟਨ ਹੋ ਗਏ ਹਨਾ, ਬਾਕੀ ਆਹ ਪਏ ਨੇ। ਤੇ ਕੱਪੜੇ ਦੀ ਕਲੈਕਸ਼ਨ ਬਹੁਤ ਜ਼ਿਆਦਾ ਆ ਨਾ, ਜੇ ਆਪਾਂ ਗੱਲ ਕਰੀਏ। ਲਓ ਜੀ, ਤੇ ਐਵੇਂ ਤੁਹਾਨੂੰ ਖਾਣ ਪੀਣ ਨੂੰ ਵੀ ਜਿਹੜਾ ਪਾਪੜ ਉੱਥੇ ਮਿਲ ਜਾਣਗੇ, ਇੱਥੇ ਤੁਸੀਂ ਖਾ ਪੀ ਵੀ ਸਕਦੇ ਹੋ। ਬਾਕੀ ਚੱਲਦੇ ਹਾਂ ਅੱਗੇ। ਲਓ ਜੀ, ਬਾਕੀ ਆਹ ਦੇਖੋ ਨਾ, ਲਓ ਵੀ, ਤੇ ਐਵੇਂ ਦੇ ਸੂਟ ਹੈ ਭਈਆ, ਸੂਟ क्या ਪ੍ਰਾਈਸ ਹੈ ਇਨਕਾ?
ਹਾਂਜੀ, ਸਾਢੇ ਤਿੰਨ ਸੌ ਰੁਪਏ
ਸਾਢੇ ਤਿੰਨ ਸੌ। ਲਓ ਜੀ, ਸਾਢੇ ਤਿੰਨ ਸੌ ਤੁਹਾਨੂੰ ਇਹ ਸੂਟ ਮਿਲ ਜੂ। ਸੰਡੇ ਸੇਲ ਕੋਈ ਹੋਤਾ ਨਾ ਜੀ?
ਹੈ ਜੀ।
ਸੰਡੇ ਸੇਲ ਕੋਈ ਮਿਲੇਗਾ ਨਾ?
ਸੰਡੇ ਸੰਡੇ ਨੂੰ ਰੂਟੀਨ 'ਚ ਵੀ ਦੇ ਦਾਂਗੇ।
ਸੰਡੇ ਸੇਲ ਨੂੰ ਮਿਲੂਗਾ ਇਹ। ਠੀਕ ਹੈ। ਲਓ ਜੀ, ਤੇ ਕਲੈਕਸ਼ਨ ਦੇਖ ਸਕਦੇ ਹੋ ਕਾਫੀ ਜ਼ਿਆਦਾ ਹੈ ਨਾ ਜੇ ਆਪਾਂ ਗੱਲ ਕਰੀਏ। ਲਓ ਜੀ, ਤੇ ਅੱਗੇ ਚੱਲਦੇ ਹਾਂ। ਲਓ ਵੀ, ਤੁਸੀਂ ਦੇਖ ਸਕਦੇ ਹੋ ਅੱਜ ਆਪਾਂ ਸੰਡੇ ਸੇਲ ਤੁਹਾਨੂੰ ਦਿਖਾ ਰਹੇ ਹਾਂ ਸ਼ਹਿਰ ਪਟਿਆਲੇ ਦੀ। ਬਾਕੀ ਆਹ ਨੇਲ ਪੋਲਿਸ਼ ਆ ਗਈ ਹੈ ਨਾ ਜਿਵੇਂ, ਤੇ ਇਹ ਵੀ ਤੁਹਾਨੂੰ ਸੰਡੇ ਸੇਲ ਦੇ ਵਿੱਚ ਮਿਲ ਜੂਗਾ। ਲਓ ਵੀ, ਨੇਲ ਪੋਲਿਸ਼ ਹੋ ਗਈ। ਬਾਕੀ ਜਿਵੇਂ ਹੋਰ ਵੀ ਕਾਫੀ ਜਿਹੜਾ ਲੇਡੀ ਦਾ ਸਮਾਨ ਆ ਨਾ, ਤੁਹਾਨੂੰ ਸਾਰਾ ਇਹ ਸੰਡੇ ਸੇਲ ਦੇ ਵਿੱਚ ਮਿਲ ਜੂਗਾ। ਲਓ ਵੀ, ਤੇ ਤੁਸੀਂ ਦੇਖ ਸਕਦੇ ਹੋ ਕਾਫੀ ਕਲੈਕਸ਼ਨ ਤੁਹਾਨੂੰ ਜਿਹੜੀ ਉਹ ਦੇਖਣ ਨੂੰ ਮਿਲ ਜੂਗੀ ਹੈ ਨਾ ਸੰਡੇ ਸੇਲ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ। ਲਓ ਜੀ, ਤੇ ਜਿਵੇਂ ਆਹ ਆ ਗਿਆ ਅੱਗੇ ਹੈ ਨਾ। ਲਓ ਵੀ, ਤੇ ਆਹ ਜੈਂਟਸ ਦੇ ਆ ਗਏ ਹੈ ਨਾ ਸਿਆਲਾਂ ਦੇ। ਲਓ ਵੀ, ਕਿਆ ਪ੍ਰਾਈਸ ਆ ਭਈਆ? ਤੇ ਚਾਰ ਸੌ ਰੁਪਏ ਆ। ਲਓ ਜੀ, ਤੇ ਅੱਗੇ ਲੋਅਰ ਆ ਗਈਆਂ ਬਾਈ, ਸਾਢੇ ਤਿੰਨ ਸੌ। ਲਓ ਜੀ, ਲੋਅਰ ਆ ਗਈ। ਤੇ ਲਓ ਵੀ, ਅੱਗੇ ਵੀ ਤੁਹਾਨੂੰ ਲੇਡੀ ਦੀ ਬਹੁਤ ਸਾਰੀ ਕਲੈਕਸ਼ਨ ਆ ਜਿਹੜੀ ਉਹ ਦੇਖਣ ਨੂੰ ਮਿਲ ਜੂਗੀ, ਜਿਵੇਂ ਆਹ ਦੇਖ ਸਕਦੇ ਹੋ ਤੁਸੀਂ ਹੈ ਨਾ। ਲਓ ਜੀ, ਲਓ ਜੀ, ਤੇ ਕਿਆ ਪ੍ਰਾਈਸ ਹੈ ਭਈਆ ਇਨਕਾ? ਇੱਕ ਸੌ ਇਕਵੰਜਾ। ਲਓ ਜੀ, ਤੇ ਆਹ ਦੇਖੋ ਹੈ ਨਾ ਕੋਟੀਆਂ ਐਵੇਂ ਜਾਕਟਾਂ ਤੇ ਸਿਆਲ ਦਾ ਮਤਲਬ ਤੁਹਾਨੂੰ ਸਿਆਲ ਦੇ ਤਕਰੀਬਨ ਕੱਪੜਾ ਬਹੁਤ ਮਿਲ ਜੂਗਾ। ਜਿਵੇਂ ਆਹ ਸਾਰਾ ਸਿਆਲੂ ਕੱਪੜਾ ਪਿਆ ਨਾ, ਤੇ ਆਹ ਲੇਡੀ ਦਾ ਲੱਗਦਾ ਮੈਨੂੰ। ਕਿਆ ਪ੍ਰਾਈਸ ਹੈ ਭਈਆ? ਤੇ ਦੋ ਸੌ ਰੁਪਏ ਆ ਜਿਵੇਂ ਹੈ ਨਾ। ਲਓ ਜੀ, ਤੇ ਸਿਆਲੂ ਕੱਪੜਾ ਬਹੁਤ ਜ਼ਿਆਦਾ ਆ ਗਿਆ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਇਨਕਾ ਕਿਆ ਹੈ? ਡੇਢ ਸੌ। ਤੇ ਆਹ ਪਜਾਮੇ ਡੇਢ ਸੌ। ਲਓ ਜੀ,
ਆ ਲੱਗੇ ਫਿਲਮ ਟੌਪ ਵੀ ਲੱਗੇ ਹੋਏ ਆ,
ਤੇ ਇੱਧਰ ਇਹਦਾ ਕਿਆ ਪ੍ਰਾਈਸ ਟੌਪ ਦਾ?
ਡੇਢ ਸੌ ਰੁਪਏ।
ਲਓ ਵੀ, ਟੌਪ ਡੇਢ ਸੌ ਰੁਪਏ। ਲਓ ਜੀ, ਲਓ ਜੀ, ਹੂੰ
ਆ ਉੱਪਰ ਵੀ ਲੱਗੇ ਸਾਰੇ ਫੈਂਸੀ ਟੌਪ।
ਓਕੇ,
ਆ ਨਾਈਟ ਸੂਟ ਵਗੈਰਾ ਵੀ ਲੱਗੇ ਹੋਏ ਆ,
ਠੀਕ ਆ, ਠੀਕ ਆ,
ਕੁਰਤੇ ਵੀ ਲੱਗੇ ਹੋਏ ਆ ਸਾਰੇ।
ਓਕੇ ਓਕੇ,
ਉਹ ਬੈਠੇ ਆ, ਉਹ ਮਾਲਕ ਹੈ।
ਠੀਕ ਆ। ਲਓ ਜੀ, ਓਕੇ, ਤੇ ਅੱਗੇ ਚੱਲਦੇ ਆ ਜੀ। ਤੇ ਆਹ ਜਿਵੇਂ ਸ਼ਰਟ ਆ ਗਈਆਂ ਅੱਗੇ ਹੈ ਨਾ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਕਾਫੀ ਤੁਹਾਨੂੰ ਜਿਹੜੀ ਕਲੈਕਸ਼ਨ ਆ ਉਹ ਦੇਖਣ ਨੂੰ ਮਿਲ ਜੂਗੀ ਸੰਡੇ ਸੇਲ ਦੇ ਵਿੱਚੋਂ ਹੈ ਨਾ, ਸੰਡੇ ਮਾਰਕੀਟ ਦੇ ਵਿੱਚੋਂ। ਤੇ ਅੱਗੇ ਚੱਲਦੇ ਹਾਂ। ਲਓ ਜੀ, ਤੇ ਬੱਚਿਆਂ ਦੀ ਵੀ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੇ ਆਪਾਂ ਗੱਲ ਕਰੀਏ। ਤੇ ਜਿਵੇਂ ਐਵੇਂ ਦੇ ਪਜਾਮੇ ਸਾਰੇ ਲੇਡੀ ਦੇ ਹੈ ਨਾ, ਤੇ ਬਹੁਤ ਸਟੱਫ ਤੁਹਾਨੂੰ ਲੇਡੀ ਦਾ ਜਿਹੜਾ ਕਲੈਕਸ਼ਨ ਉਹ ਦੇਖਣ ਨੂੰ ਮਿਲ ਜੂਗੀ। ਲਓ ਜੀ, ਤੇ ਕਾਫੀ ਇਕੱਠ ਆ ਜੀ ਸੇਲ, ਕਿਉਂਕਿ ਲੰਘਣਾ ਵੀ ਔਖਾ ਹੋ ਰਿਹਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆਹ ਪਈਆਂ ਨੇ ਜਿਵੇਂ ਕੋਟੀਆਂ ਹਨਾ। ਲਓ ਜੀ, ਤੇ ਪ੍ਰਾਈਜ਼ ਸੇਮ ਉਹੀ ਰਹੂਗਾ, ਕੋਈ ਪ੍ਰਾਈਜ਼ ਦਾ ਜ਼ਿਆਦਾ ਡਿਫਰੈਂਟ ਨਹੀਂ ਹੋਊਗਾ। ਤੇ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਲਓ ਜੀ, ਤੇ ਦੇਖੋ ਵੀ ਕਿੰਨਾ ਇਕੱਠ ਆ ਸੰਡੇ ਸੇਲ ਦੇ ਵਿੱਚ। ਤੇ ਆਪਾਂ ਤੁਹਾਨੂੰ ਤਕਰੀਬਨ ਦਿਖਾ ਰਹੇ ਹਾਂ ਸਾਰੀ ਅੱਜ ਸੰਡੇ ਸੇਲ। ਬਾਕੀ ਇੱਧਰ ਵੀ ਸਾਰਾ ਲੇਡੀਜ਼ ਦਾ ਹੀ ਜਿਵੇਂ ਹਨਾ, ਦੇਖ ਸਕਦੇ ਹੋ। ਲਓ ਜੀ, ਤੇ ਆਹ ਦੇਖੋ ਸਾਰਾ ਜਿਵੇਂ ਬਾਈ ਨੂੰ ਦਿਖਾ ਰਹੇ ਨੇ ਨਾ। ਲਓ ਜੀ, ਕਿਉਂਕਿ ਇਕੱਠ ਬਹੁਤ ਜ਼ਿਆਦਾ ਆ, ਕਿਉਂਕਿ ਰੇਟ ਉਹੀ ਹੁੰਦਾ ਤਕਰੀਬਨ, ਰੇਟ ਦਾ ਇੰਨਾ ਜ਼ਿਆਦਾ ਡਿਫਰੈਂਟ ਨਹੀਂ ਹੁੰਦਾ।
ਦੋ ਸੌ ਰੁਪਏ ਦੇ ਦੋ ਕਰਤੇ ਟੋਪ ਅੱਜ, ਦੋ ਸੌ ਦੇ ਦੋ।
ਤੇ ਆਹ ਆ ਗਏ ਜਿਵੇਂ ਬੱਚਿਆਂ ਦੇ ਇੱਧਰ ਹਨਾ। ਲਓ ਜੀ,
ਇਹ ਦੋ ਸੌ ਦੇ ਦੋ ਕਰਤੇ ਟੋਪ ਜੀ ਅੱਜ, ਦੋ ਸੌ ਦੇ ਦੋ ਫੈਂਸੀ ਟੋਪ ਕਰਤੇ ਜੀ, ਦੋ ਸੌ ਰੁਪਏ ਦੇ ਦੋ।
ਲਓ ਵੀ ਦੋ ਸੌ, ਲਓ ਵੀ ਦੋ ਸੌ ਦੇ ਦੋ ਕੁੜਤੇ ਬਾਈ, ਲਓ ਵੀ ਦੋ ਸੌ ਦੇ ਦੋ ਕਰਤੇ ਬਾਈ ਕਹਿੰਦਾ। ਤੇ ਅੱਗੇ ਆ ਬੈਗ ਆ ਗਏ। ਲਓ ਵੀ, ਤੇ ਆਹ ਬੈਗ ਵੀ ਤੁਹਾਨੂੰ ਮਿਲ ਜਾਣਗੇ, ਐਵੇਂ ਇੱਦਾਂ ਦੇ ਬੈਗ ਮਿਲ ਜਾਣਗੇ ਸਾਰੇ ਹਨਾ। ਸੌ ਰੁਪਏ ਦਾ ਬੈਗ ਮਿਲ ਜੂ ਤੁਹਾਨੂੰ। ਤੇ ਅੱਗੇ ਚੱਲਦੇ ਹਾਂ ਜੀ। ਲਓ ਵੀ, ਤੇ ਦੇਖ ਸਕਦੇ ਹੋ ਕਾਫੀ ਤੁਹਾਨੂੰ ਜਿਹੜੀ ਕਲੈਕਸ਼ਨ ਆ ਨਾ ਉਹ ਇਹ ਸੇਲ ਦੇ ਵਿੱਚੋਂ ਮਿਲ ਜੂਗੀ। ਦੁਪੱਟੇ ਆ ਗਏ ਬਈ, ਦੁਪੱਟੇ ਕਿਆ ਪ੍ਰਾਈਜ਼ ਹੈ?
ਇੱਕ ਸੌ ਪੰਜਾਹ
ਵਨ ਫਿਫਟੀ। ਲਓ ਜੀ, ਤੇ ਐਵੇਂ ਦੇ ਤੁਹਾਨੂੰ ਦੁਪੱਟੇ।
ਉਧਰ ਸੌ ਦਾ,
ਇਹ ਹੰਡਰਡ ਦਾ ਇਹ ਵਾਲਾ, ਠੀਕ ਆ, ਆਹ ਹੰਡਰਡ ਦਾ ਜੀ, ਤੇ ਉਹ ਵਨ ਫਿਫਟੀ। ਤੇ ਆਹ ਵਾਈਟ ਆ ਗਏ, ਇਹ ਵੀ ਹੰਡਰਡ ਦਾ, ਤੇ ਆਹ ਵੀ ਹੰਡਰਡ ਦਾ।
ਇਹ ਸੌ ਦਾ।
ਲਓ ਜੀ, ਤੇ ਅੱਗੇ ਇਹ ਪੈਂਟਾਂ ਆ ਗਈਆਂ, ਜਿਵੇਂ ਲੋਅਰਾਂ ਆ ਗਈਆਂ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰੀਆਂ ਆਹ ਪੈਂਟਾਂ ਪਈਆਂ ਨੇ, ਜਿਵੇਂ ਲੋਅਰਾਂ ਪਈਆਂ ਨੇ। ਲਓ ਵੀ, ਐਵੇਂ ਬਹੁਤ ਸਾਰੀ ਕਲੈਕਸ਼ਨ ਮਿਲ ਜੂ। ਤੇ ਸਿਆਲੂ ਸ਼ਰਟਾਂ ਵੀ ਆ ਗਈਆਂ ਨਾ ਜੈਂਟਸ ਦੀਆਂ, ਆਹ ਐਵੇਂ ਪਈਆਂ ਨੇ। ਲਓ ਵੀ, ਕਿਆ ਪ੍ਰਾਈਜ਼ ਹੈ ਬਈ ਇਨਕਾ?
साढ़े तीन सौ भैया।
ਸਾਢੇ ਤਿੰਨ ਸੌ ਆ ਜੀ। ਤੇ ਬਾਕੀ ਆਹ ਦੇਖ ਸਕਦੇ ਹੋ ਸਿਆਲੂ ਕਲੈਕਸ਼ਨ ਤੁਹਾਨੂੰ ਬਹੁਤ ਸਾਰੀ ਕੱਪੜੇ ਦੀ ਦੇਖਣ ਨੂੰ ਮਿਲ ਜੂਗੀ। ਤੇ ਜਿਵੇਂ ਆਹ ਦੇਖੋ ਨਾ, ਲਓ ਵੀ, ਤੇ ਜਵੈਲਰੀ ਵਗੈਰਾ ਨਾ ਐਵੇਂ ਦੀ ਤੁਹਾਨੂੰ ਬਹੁਤ, ਤੇ ਬਹੁਤ ਵੱਡੀ ਮਾਰਕੀਟ ਹੈ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਐਵੇਂ ਕੱਪੜਾ ਸਾਰਾ ਇੱਥੇ ਮਾਰਕੀਟ ਦੇ ਵਿੱਚ ਪਿਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਹਰੇਕ ਸੰਡੇ ਨੂੰ ਸ਼ਹਿ ਜ਼ਿਲ੍ਹਾ ਸ਼ਹਿਰ ਪਟਿਆਲਾ, ਸੌਰੀ ਸ਼ਹਿਰ ਪਟਿਆਲੇ ਦੇ ਅਦਾਲਤ ਬਾਜ਼ਾਰ ਦੇ ਵਿੱਚ ਜਿਹੜੀ ਇਹ ਸੇਲ ਲੱਗਦੀ ਆ। ਬਾਕੀ ਤੁਸੀਂ ਆਹ ਦੇਖੋ ਸਾਰਾ ਕੱਪੜਾ ਇੱਧਰ ਕਿਵੇਂ ਪਿਆ ਹਨਾ। ਲਓ ਜੀ, ਤੇ ਰੇਟ ਮੈਂ ਤੁਹਾਨੂੰ ਦੱਸ ਨਾ ਵੀ ਰੇਟ ਸੇ ਸੇਮ ਹੀ ਰਹੂਗਾ, ਕੋਈ ਜ਼ਿਆਦਾ ਡਿਫਰੈਂਟ ਨਹੀਂ ਰਹੂਗਾ ਰੇਟ ਦਾ। ਤੇ ਜੇ ਆਪਾਂ ਗੱਲ ਕਰੀਏ ਤੇ ਜਿਵੇਂ ਲਓ ਜੀ, ਤੇ ਬਾਕੀ ਚੱਲਦੇ ਹਾਂ ਅੱਗੇ। ਲਓ ਜੀ, ਤੇ ਜਵੈਲਰੀ ਵਗੈਰਾ ਵੀ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂਗੀ ਜੇ ਆਪਾਂ ਗੱਲ ਕਰੀਏ ਹੈ ਨਾ। ਲਓ ਜੀ, ਲਓ ਵੀ ਲੇਡੀ ਟੌਪ ਢਾਈ ਢਾਈ ਸੌ ਰੁਪਏ ਦੇ, ਤੇ ਉਹੀ ਦੋ ਸੌ, ਢਾਈ ਸੌ, ਦੋ ਸੌ, ਢਾਈ ਸੌ।
ਆ ਰਿਹਾ ਬੈਲਟ ਵਾਲਾ।
ਅੱਛਾ, ਤੇ ਆਹ ਸੂਟ ਆ ਗਏ, ਪ੍ਰਿੰਟਡ ਸੂਟ ਆ ਜੀ।
ਆ ਪੇਂਟ ਪੇਂਟ ਵਾਲੇ ਸੂਟ ਆ ਗਏ ਸਾਰੇ,
ਲਓ ਜੀ, ਪੇਂਟ ਵਾਲੇ ਸੂਟ ਆ ਗਏ। ਕੀ ਰੇਟ ਆ ਜੀ ਇਹਨਾਂ ਦਾ?
ਹਜ਼ਾਰ ਰੁਪਏ, ਪੰਜ ਮੀਟਰ ਸੂਟ ਹੈ, ਦੁਪੱਟਾ ਨਾਲ।
ਤੇ ਠੀਕ ਆ, ਪੰਜ ਮੀਟਰ ਸੂਟ ਹਜ਼ਾਰ ਰੁਪਏ ਦਾ। ਤੇ ਐਵੇਂ ਦਾ ਪੇਂਟ ਵਾਲਾ ਸੂਟ ਹੋਊਗਾ ਸਾਰਾ ਇਹ। ਲਓ ਜੀ, ਤੁਸੀਂ ਦੇਖ ਸਕਦੇ ਹੋ।
ਉਹ ਲੱਗੇ ਡਿਸਪਲੇ ਹੋਏ ਪਏ ਨੇ ਸਾਰੇ।
ਬਾਕੀ ਉੱਧਰ ਲੱਗੇ ਹੋਏ ਨੇ ਸਾਰੇ।
ਆਹ ਸਟੋਲ ਸੂਟ ਹੈ ਪੰਜ ਪੰਜ ਸੌ ਰੁਪਏ, ਗਰਮ ਮਾਲ।
ਠੀਕ ਆ ਜੀ, ਠੀਕ ਆ ਜੀ। ਆਹ ਪੰਜ ਪੰਜ ਸੌ ਰੁਪਏ ਆ ਗਏ। ਲਓ ਜੀ, ਤੇ ਐਵੇਂ ਦੀ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਸੰਡੇ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲ ਜੂ। ਤੇ ਅੱਗੇ ਗੁੱਤ ਬਟਨ ਹੋ ਗਏ ਜਿਵੇਂ ਹੈ ਨਾ, ਐਵੇਂ ਦੀ। ਤੇ ਚੱਲਦੇ ਹਾਂ ਅੱਗੇ। ਤੇ ਬਿੰਦੀ ਵੀ ਤੁਹਾਨੂੰ ਜਿਹੜੀ ਬਹੁਤ ਜ਼ਿਆਦਾ ਮਿਲ ਜੂ, ਕੁਆਂਟੀਟੀ ਬਹੁਤ ਮਿਲ ਜੂ ਬਿੰਦੀ ਦੀ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਤੇ ਐਵੇਂ ਪੱਤੇ ਤੁਹਾਨੂੰ ਮਿਲ ਜਾਣਗੇ। ਤੇ ਅੱਗੇ ਇੱਧਰ ਵੀ ਦੁਪੱਟੇ ਆ ਗਏ ਹੈ ਨਾ, ਤੇ ਬਾਕੀ ਬੱਚਿਆਂ ਦੇ ਕੱਪੜੇ ਆ ਗਏ। ਕਾਫੀ ਜਿਹੜੀ ਕਲੈਕਸ਼ਨ ਆ ਉਹ ਤੁਹਾਨੂੰ। ਲਓ ਜੀ, ਲਓ ਜੀ, ਤੇ ਜਿਵੇਂ ਆਹ ਪਏ ਨੇ ਹੈ ਨਾ। ਕਿਆ ਪ੍ਰਾਈਜ਼ ਹੈ ਭਈਆ? ਦੋ ਸੌ ਰੁਪਏ ਜੀ। ਤੇ ਐਵੇਂ ਤੁਹਾਨੂੰ ਦੋ ਸੌ ਰੁਪਏ। ਲਓ ਜੀ, ਲਓ ਵੀ, ਲਓ ਵੀ, ਬੱਚਿਆਂ ਦਾ ਵੀ ਦੋ ਸੌ ਰੁਪਏ ਆ। ਤੇ ਇੱਧਰ ਵੀ ਲਓ ਜੀ, ਠੀਕ ਆ ਜੀ। ਤੇ ਦੋ ਸੌ ਰੁਪਏ ਜੀ। ਤੇ ਆਹ ਲੋਅਰ ਵੀ ਦੋ ਸੌ ਰੁਪਏ, ਠੀਕ ਆ ਜੀ। ਲਓ ਵੀ, ਜਿਹੜੀ ਮਰਜ਼ੀ ਲੋਅਰ ਦੋ ਸੌ ਰੁਪਏ ਆ। ਤੇ ਦੇਖ ਸਕਦੇ ਹੋ ਤੁਸੀਂ। ਲਓ ਵੀ, ਤੇ ਐਵੇਂ ਵੀ ਤੁਹਾਨੂੰ ਕਾਫੀ ਨਾ ਸਮਾਨ ਆਪਣੀ ਡੇਲੀ ਜ਼ਰੂਰਤ ਦਾ ਜਿਵੇਂ ਆਪਣੇ ਹੁੰਦਾ ਨਾ, ਉਸ ਤਰ੍ਹਾਂ ਤੁਹਾਨੂੰ ਮਿਲ ਜੂਗਾ। ਲਓ ਵੀ, ਬਾਕੀ ਪੈਂਟਾਂ ਇੱਧਰ ਲੈ ਹੈ ਨਾ, ਲੇਡੀਜ਼ ਦੀਆਂ ਪੈਂਟਾਂ ਮਿਲ ਜਾਣਗੀਆਂ ਤੁਹਾਨੂੰ। ਤੇ ਬਾਕੀ ਬੈੱਡ ਸ਼ੀਟਾਂ ਹੋ ਗਈਆਂ ਜਿਵੇਂ ਆਹ ਦੇਖੋ। ਲਓ ਜੀ, ਤਾਂ ਇਹ ਵੀ ਤੁਹਾਨੂੰ ਸੇਲ ਦੇ ਵਿੱਚੋਂ ਮਿਲ ਜਾਣਗੀਆਂ। ਤੇ ਬਹੁਤ ਵੱਡੀ ਇਹ ਸੇਲ ਹੁੰਦੀ ਆ। ਤੇ ਆਹ ਵੀ ਲੇਡੀ ਦਾ ਸਟੱਫ ਆ ਗਿਆ ਅੱਗੇ ਹੈ ਨਾ, ਲੇਡੀ ਦੀ ਕਲੈਕਸ਼ਨ ਆ ਗਈ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਲਓ ਜੀ, ਤੇ ਆਹ ਦੇਖੋ ਇੱਧਰ ਹੈ ਨਾ ਲੇਡੀ ਦੀ ਕਲੈਕਸ਼ਨ। ਲਓ ਵੀ, ਤੇ ਅੱਗੇ ਚੱਲਦੇ ਹਾਂ ਜੀ। ਤੇ ਇਕੱਠ ਦੀ ਗੱਲ ਕਰੀਏ, ਇਕੱਠ ਬਹੁਤ ਜ਼ਿਆਦਾ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਤੇ ਅੱਗੇ ਚੱਲਦੇ ਹਾਂ ਜੀ ਹੁਣ। ਲਓ ਜੀ, ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਸ਼ਹਿਰ ਪਟਿਆਲੇ ਦਾ ਅਦਾਲਤ ਬਾਜ਼ਾਰ, ਜਿੱਥੇ ਕਿ ਤੁਹਾਨੂੰ ਬਹੁਤ ਸਾਰਾ ਕੱਪੜਾ ਬਹੁਤ ਹੀ ਘੱਟ ਰੇਟਾਂ 'ਤੇ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਤੇ ਲਓ ਵੀ, ਬਹੁਤ ਥੋੜ੍ਹੀ ਬਹੁਤ ਸਾਰਾ ਕੱਪੜਾ ਤੁਹਾਨੂੰ ਜਿਹੜਾ ਬਹੁਤ ਹੀ ਘੱਟ ਰੇਟਾਂ 'ਤੇ ਸ਼ਹਿਰ ਪਟਿਆਲੇ ਦੇ ਅਦਾਲਤ ਬਾਜ਼ਾਰ ਦੇ ਵਿੱਚੋਂ ਮਿਲ ਜੂਗਾ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਐਵੇਂ ਦੁਕਾਨਾਂ ਵਾਲੇ ਵੀ ਬਾਹਰ ਆਪਣਾ ਨਾ ਕੱਪੜਾ ਕੱਢੀ ਬੈਠੇ ਹੁੰਦੇ ਆ ਸੰਡੇ ਮਾਰਕੀਟ ਨੂੰ, ਤਾਂ ਇਹ ਵੀ ਘੱਟ ਰੇਟਾਂ 'ਤੇ ਦਿੰਦੇ ਹੁੰਦੇ ਆ। ਬਾਕੀ ਲਓ ਜੀ, ਤੇ ਜਿਵੇਂ ਲੋਅਰਾਂ ਆ ਗਈਆਂ ਹਨਾ, ਤੇ ਬੱਚਿਆਂ ਦੇ ਕੱਪੜੇ ਆ ਗਏ ਜਿਵੇਂ, ਤੇ ਆਹ ਲੋਅਰਾਂ ਆ ਗਈਆਂ ਜਿਵੇਂ। ਤੇ ਲੇਡੀ ਦੀ ਕਲੈਕਸ਼ਨ ਗੱਲ ਕਰੀਏ ਲੇਡੀ ਦੀ, ਤੇ ਲੇਡੀ ਦੀ ਕਲੈਕਸ਼ਨ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂਗੀ ਜੇ ਆਪਾਂ ਗੱਲ ਕਰੀਏ ਨਾ। ਲਓ ਜੀ, ਤੇ ਇਕੱਠ ਦੀ ਗੱਲ ਕਰੀਏ, ਇਕੱਠ ਵੀ ਬਹੁਤ ਜ਼ਿਆਦਾ ਆ ਮਾਰਕੀਟ ਦੇ ਵਿੱਚ ਨਾ। ਲਓ ਜੀ, ਤੇ ਪੰਜਾਬੀ ਜੁੱਤੀ ਆ ਗਈ ਜਿਵੇਂ ਨਾ। ਲਓ ਵੀ, ਪੰਜਾਬੀ ਜੁੱਤੀ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਮਿਲ ਜੂ।
ਦੋ ਸੌ, ਸਾਢੇ ਤਿੰਨ ਸੌ। ਲਓ ਜੀ, ਟਰੈਕ ਸੂਟ ਆ ਭਈਆ, ਕਿੰਨੇ ਦਾ ਬਾਈ ਇਹ?
हाँ जी सर, ये साढ़े सात सौ का है, साढ़े सात सौ।
ਸਾਢੇ ਪੰਜ ਸੌ, ਸਾਢੇ ਸੱਤ ਸੌ। ਲਓ ਵੀ, ਸਾਢੇ ਸੱਤ ਸੌ ਦਾ ਟਰੈਕ ਸੂਟ ਤੁਹਾਨੂੰ ਮਿਲ ਜੂਗਾ ਸੇਮ ਕਲਰ ਦੇ ਵਿੱਚ ਨਾ। ਲਓ ਜੀ, ਹਾਂ, ਕਲਰ ਮਿਲ ਜਾਣਗੇ ਹੋਰ।
कलर मिल जाएंगे और भी।
ਲਓ ਜੀ, ਤੇ ਅੱਗੇ ਲੇਡੀਜ਼ ਪਰਸ ਆ ਗਏ ਨਾ, ਤੇ ਆ ਜਿਵੇਂ ਪਰਸ ਪਏ ਨੇ। ਤੇ ਲਓ ਜੀ, ਲਓ ਜੀ, क्या प्राइस है भाई, कितने स्टार्ट हो जाता है? ਢਾਈ ਸੌ। ਲਓ ਢਾਈ ਸੌ। ਲਓ ਵੀ, ਸੌ ਰੁਪਈਏ ਬਾਈ, ਬਾਈ ਕਹਿੰਦਾ ਸੌ ਰੁਪਈਏ, ਸੌ ਰੁਪਈਆ ਬਾਈ, ਸੌ ਰੁਪਈਆ, ਸੌ ਰੁਪਈਆ, ਸੌ ਰੁਪਈਆ। ਲਓ ਵੀ, ਸੌ ਰੁਪਈਆ ਸੇਲ ਆ ਜੀ, ਤੁਸੀਂ ਕੋਈ ਵੀ ਸਮਾਨ ਲੈਣਾ ਸੌ ਰੁਪਈਆ। ਲਓ ਜੀ, ਤੇ ਲਓ ਵੀ, ਢਾਈ ਸੌ, ਢਾਈ ਸੌ ਜੀ, ਢਾਈ ਸੌ, ਪੰਜ ਮੀਟਰ। ਇਹ ਵੀ ਢਾਈ ਸੌ, ਠੀਕ ਹੈ, ਇਹ ਵੀ ਢਾਈ ਸੌ। ਲਓ ਵੀ, ਉਹ ਵੀ ਬਾਈ ਕਹਿੰਦਾ ਢਾਈ ਸੌ। ਲਓ ਜੀ, ਤੇ ਅੱਗੇ ਆ ਗਏ ਟਾਵਲ। ਲਓ ਜੀ, ਦੇਖੋ ਕਿਆ ਪ੍ਰਾਈਸ ਹੈ ਭਈਆ? ਅੱਛਾ, ਸੌ, ਇੱਧਰੋਂ ਸੌ ਤੋਂ ਸ਼ੁਰੂ ਹੋ ਜਾਂਦਾ ਨਹੀਂ, ਤੇ ਸੌ ਤੋਂ ਇੱਧਰੋਂ ਸ਼ੁਰੂ ਹੋ ਜਾਂਦਾ, ਅਲੱਗ ਅਲੱਗ ਰੇਂਜ ਆ ਮਤਲਬ ਨਾ, ਅਲੱਗ ਅਲੱਗ ਪੰਜ ਪੰਜ ਸੌ, ਪੰਜ ਸੌ ਤੱਕ ਆ ਮਤਲਬ। ਲਓ ਜੀ, ਤੇ ਪੰਜਾਬੀ ਜੁੱਤੀ ਤੇ ਐਵੇਂ ਦੀ ਸਾਰਾ ਇਹ ਕੱਪੜਾ ਨਾ, ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ। ਤੇ ਬਹੁਤ ਵੱਡੀ ਮਾਰਕੀਟ ਆ ਜੇ ਆਪਾਂ ਗੱਲ ਕਰੀਏ ਸ਼ਹਿਰ ਪਟਿਆਲੇ ਦੀ, ਹੈ ਨਾ। ਲਓ ਜੀ, ਤੇ ਕਲੈਕਸ਼ਨ ਦੀ ਗੱਲ ਕਰੀਏ ਕੱਪੜੇ ਦੀ ਵੀ ਬਹੁਤ ਜ਼ਿਆਦਾ ਆ ਨਾ, ਵੀ ਜਿੰਨੀ ਵੀ ਮੈਂ ਤੁਹਾਨੂੰ ਕਹਾਂ ਵੀ ਦਿਖਾਵਾਂ ਉਨੀ ਘੱਟ ਆ। ਤੇ ਬਹੁਤ ਵੱਡੀ ਇਹ ਮਾਰਕੀਟ ਆ, ਹਰੇਕ ਐਤਵਾਰ ਨੂੰ ਇੱਥੇ ਜਿਹੜੀ ਸੇਲ ਲੱਗਦੀ ਆ। ਤੇ ਬਾਕੀ ਤੁਸੀਂ ਇਕੱਠ ਦੇਖ ਸਕਦੇ ਹੋ ਵੀ ਦੁਕਾਨਾਂ ਤੇ ਕਿੰਨਾ ਹਨਾ। ਤੇ ਮੈਨੂੰ ਵੀਡੀਓ ਬਣਾਉਣੀ ਵੀ ਬਹੁਤ ਔਖੀ ਹੋ ਰਹੀ ਹੈ ਕਿਉਂਕਿ ਇਕੱਠ ਬਹੁਤ ਆ। ਤੇ ਬਾਕੀ ਆਹ ਕਲੈਕਸ਼ਨ ਦੇਖੋ ਸਾਰੀ ਹੈ ਨਾ। ਲਓ ਵੀ, ਤੇ ਜਿਵੇਂ ਆਹ ਦੇਖ ਸਕਦੇ ਹੋ ਤੁਸੀਂ ਨਾ। ਲਓ ਜੀ, ਤੇ ਬਾਕੀ ਐਵੇਂ ਦੀ ਸਾਰੀ ਤੁਹਾਨੂੰ ਕਲੈਕਸ਼ਨ ਜਿਹੜੀ ਉਹ ਦੇਖਣ ਨੂੰ ਮਿਲ ਜੂਗੀ। ਤੇ ਲਓ ਜੀ, ਤੇ ਅੱਗੇ ਜੁੱਤੀਆਂ, ਪਰਸ ਹਨਾ। ਲਓ ਲਓ ਵੀ, ਕੱਪੜਾ ਦੇਖ ਸਕਦੇ ਹੋ ਤੁਸੀਂ ਹਨਾ, ਤੇ ਬਹੁਤ ਇਕੱਠ ਆ। ਲਓ ਵੀ ਦੇਖੋ, ਤੇ ਆਹ ਸੂਟ ਪਏ ਨੇ ਜਿਵੇਂ ਹਨਾ। ਲਓ ਜੀ, ਤੇ ਦੁਪੱਟੇ, ਬਾਕੀ ਦੇਖੋ ਹਨਾ। ਤੇ ਬਹੁਤ ਵੱਡੀ ਇਹ ਸੇਲ ਆ ਸ਼ਹਿਰ ਪਟਿਆਲੇ ਦੀ, ਅਦਾਲਤ ਬਾਜ਼ਾਰ ਦੀ। ਲਓ ਜੀ, ਤੇ ਆਹ ਲੇਡੀਜ਼ ਕੋਟੀਆਂ ਆ ਗਈਆਂ ਹਨਾ। ਤੇ ਆਹ ਅੱਗੇ ਬੂਟ ਆ ਗਏ, ਜਿਵੇਂ ਦੇਖ ਸਕਦੇ ਹੋ ਨਾ, ਅਲੱਗ-ਅਲੱਗ ਕਲਰ ਤੁਹਾਨੂੰ ਮਿਲ ਜਾਣਗੇ। ਕਿਆ ਪ੍ਰਾਈਸ ਹੈ ਭਈਆ?
ਤਿੰਨ ਸੌ।
ਤਿੰਨ ਸੌ ਰੁਪਇਆ ਜੀ। ਲਓ ਜੀ, ਲਓ ਜੀ, ਤੇ ਐਵੇਂ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਲਓ ਜੀ, ਤੇ ਇਹਦੇ ਨਾ ਮਾਰਕੀਟ 'ਚ ਮੰਨ ਲਾ ਕਿ ਦੂਜੀ ਸਾਈਡ ਵੀ ਸੇਲ ਲੱਗਦੀ ਹੈ। ਇੱਧਰ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ ਕੱਪੜਾ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਜਿਵੇਂ ਆਹ ਦੇਖੋ। ਲਓ ਵੀ, ਤਾਂ ਇੱਧਰ ਵੀ ਤੁਹਾਨੂੰ, ਲਓ ਵੀ, ਦੋ ਦੋ, ਲਓ ਵੀ, ਤੇ ਐਵੇਂ ਦੀ ਤੁਹਾਨੂੰ ਸਾਰੀ ਜਿਹੜੀ ਕਲੈਕਸ਼ਨ ਆ ਉਹ ਮਾਰਕੀਟ ਦੇ ਤੁਹਾਨੂੰ ਦੂਜੀ ਸਾਈਡ ਵੀ ਜਿਹੜੀ ਦੇਖਣ ਨੂੰ ਮਿਲ ਜੂਗੀ। ਜਦੋਂ ਤੁਸੀਂ ਮਾਰਕੀਟ ਦੇ ਆਓਗੇ ਨਾ ਤਾਂ ਉੱਥੇ ਵੀ ਤੁਹਾਨੂੰ ਇਹ ਜਿਹੜੀ ਸਾਰੀ ਕਲੈਕਸ਼ਨ ਜਿਹੜੀ ਦੇਖਣ ਨੂੰ ਮਿਲ ਜੂਗੀ। ਲਓ ਜੀ, ਲਓ ਜੀ, ਤੇ ਇੱਧਰੋਂ ਮਾਰਕੀਟ ਜਦੋਂ ਤੁਸੀਂ ਆਓਗੇ ਤਾਂ ਇੱਧਰ ਵੀ ਤੁਹਾਨੂੰ ਜਿਹੜੇ ਕੱਪੜਾ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਜੂ। ਲਓ ਵੀ, ਇੱਧਰ ਵੀ ਬਾਈਕ ਉਹ ਵੀ ਤੁਸੀਂ ਦੇਖ ਸਕਦੇ ਹੋ।
ਕੋਈ ਵੀ ਲੇਡੀਜ਼ ਟੌਪ ਲਓ, ਬ੍ਰਾਂਡਡ ਕੋਟ ਮਿਲੇਗਾ, ਸਭ ਡਿਜ਼ਾਈਨ ਮਿਲਣਗੇ।
ਲਓ ਵੀ,
ਆ ਦੇਖੋ ਜੀ, ਡਰੈਸ ਮਿਲੇਗੀ, ਵਨ ਪੀਸ ਮਿਲੇਗਾ।
ਠੀਕ ਆ ਜੀ। ਇਹ ਹਰੇਕ ਐਤਵਾਰ ਨੂੰ ਲੱਗਦੀ ਆ ਨਾ?
ਹਾਂਜੀ ਹਾਂਜੀ ਵੀਰੇ, ਵਰਕਿੰਗ ਡੇ ਚ ਵੀ ਵੀਰੇ ਇੱਥੇ ਕੰਟੀਨਿਊ।
ਠੀਕ ਆ। ਵਰਕਿੰਗ ਡੇ 'ਚ ਵੀ ਹੁੰਦਾ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਲਓ ਵੀ, ਕਿੰਨੇ ਦਾ ਬਾਈ, ਕੀ ਪ੍ਰਾਈਸ ਆ?
ਇਹ ਭਾਈ ਢਾਈ ਸੌ ਰੁਪਏ ਜੀ। ਆਹ ਕੋਟ ਲਓ ਜੀ ਚਾਰ ਸੌ ਰੁਪਏ ਦਾ।
ਢਾਈ ਸੌ ਰੁਪਏ। ਇਹ ਚਾਰ ਸੌ ਦਾ ਹੈ।
ਸ਼ਰੱਗ ਦੇਖੋ, ਬਹੁਤ ਪਿਆਰਾ ਸ਼ਰੱਗ, ਚਾਰ ਸੌ ਰੁਪਏ।
ਠੀਕ ਆ। ਲਓ ਵੀ, ਲਓ ਵੀ, ਐਵੇਂ ਦੇ ਤੁਹਾਨੂੰ ਲੇਡੀਜ਼ ਦੇ ਟੌਪ ਮਿਲ ਜਾਣਗੇ ਨਾ।
ਬਹੁਤ ਹੀ ਪਿਆਰੇ ਪਿਆਰੇ ਸ਼ਰੱਗ ਮਿਲਣਗੇ ਤੁਹਾਨੂੰ।
ਲਓ ਵੀ, ਠੀਕ ਆ ਜੀ।
ਟੌਪ ਮਿਲਣਗੇ, ਕਰੋਪ ਮਿਲਣਗੇ।
ਲਓ ਵੀ, ਤੁਹਾਨੂੰ ਮਤਲਬ ਕਰੋਪ ਵਾਲੇ ਮਿਲ ਜਾਣਗੇ ਤੇ ਠੀਕ ਆ ਜੀ।
ਵਨ ਪੀਸ ਇਹ ਵੀ ਮਿਲੇਗਾ, ਬਹੁਤ stylish, Only three fifty.
ਠੀਕ, okay okay. Three fifty. ਲਓ ਵੀ, ਓਨਲੀ ਥ੍ਰੀ ਫਿਫਟੀ। ਓਕੇ। ਲਓ ਵੀ, ਤੇ ਐਵੇਂ ਦਾ ਹੀ ਸਾਰੀ ਇਹ ਜਿਹੜੀ ਸੇਲ ਆ ਜਿਹੜੀ ਆਪਾਂ ਤੁਹਾਨੂੰ ਦਿਖਾਈ ਅੱਜ ਸ਼ਹਿਰ ਪਟਿਆਲੇ ਦੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਪਟਿਆਲੇ ਦੀ ਅਦਾਲਤ ਬਾਜ਼ਾਰ ਦੀ ਸੇਲ ਦਿਖਾਈ ਹੈ, ਜਿਹੜੀ ਕਿ ਹਰੇਕ ਐਤਵਾਰ ਨੂੰ ਲੱਗਦੀ ਹੈ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।